ਸੱਜਣਾ ਇੱਕ ਵੀਡੀਓ ਕਵਰ ਕਰ ਲਈ ਆਪਾਂ ਬਿਲਾਸਪੁਰ ਜ਼ਿਲ੍ਹਾ ਮੋਗਾ ਆ ਗਿਆ ਰਾਜੇ ਦੇ ਘਰੇ ਆ ਪੁਰਾਣਾ ਵਪਾਰ ਦਾ ਕੰਮ ਆ ਕਾਫੀ ਜੱਦੀ ਪੁੱਛਤੀ ਸੱਜਣਾ 70 ਸਾਲਾਂ ਨੂੰ ਕੰਮ ਕਰਦੇ ਆ ਹੋਗੇ ਤੇ ਆਪਾਂ ਵੀ ਤੁਹਾਨੂੰ 5-7 ਸਾਲ ਤੋਂ ਇਸ ਘਰੋਂ ਵੀਡੀਓ ਵਿਖਾਉਂਦੇ ਰਹੇ ਵਿੱਚ ਥੋੜਾ ਗੈਪ ਪੈ ਗਿਆ ਆ ਨੀਲੀ ਰਾਵੀ ਦੀ ਬਿਲਕੁਲ ਹੀ ਤਾਜੀ ਸੂਈ ਆ ਉੱਤੇ ਦੇ ਅੰਦਰbaar ਦੀ ਝੋਟੀ ਆ ਧਾਰਾ ਧੂਰਾ ਮਰਾਤੀਆਂ ਮੈਂ ਵੀਡੀਓ ਦੇ ਵਿੱਚ ਤੇ 13 ਕਿਲੋ ਦੁੱਧ ਕੰਡੇ ਤੇ ਰੱਖਣ ਵਾਲਾ ਤਿਆਰ ਮਿਲ ਜੂਗਾ ਵੀਰ ਹਰੀ ਕਹਿੰਦੇ ਭਾਵੇਂ 4 ਚਵਾਈਆਂ ਕਰ ਲਿਆ ਅਗਲਾ ਕੋਈ ਸੱਜਣ 13 ਦੁੱਧ ਚਵਾਵਾਂਗੇ ਆ ਬਿਲਕੁਲ ਤਾਜੀ ਸੂਈ ਤਿੰਨਾਂ ਦਿਨਾਂ ਦੀ ਪਲੂਣ ਕੱਟੀ ਚੌਕ ਦੇ ਦੰਦ ਚੱਕ ਦੀ ਜ ਸੱਜਣੋ ਮਗਰ ਵੀ ਕੱਟੀ ਤੇ 9.5 ਕਿਲੋ ਕੰਡੇ ਵਾਲਾ ਹਾਜ਼ਰ ਇਹਦੇ ਕੋਲੇ ਵੀ ਚਿਉਣ ਤੇ ਕੱਦ ਕਾਠਿਆਂ ਦੀ ਮੈਨੂੰ ਹੀ ਲੱਗਾ ਦੁਨੀਆ ਤੋਂ ਨਿਆਰਾ ਆਹ ਗਾਰੰਟੀ ਘਰੇ ਹੀ ਚੂਈ ਪਾਲੀ 17 ਕਿਲੋ ਦੁੱਧ ਇਸ ਮੈਣੇ ਟੱਕੜੀ ਦੇ ਰੱਖਿਆ ਪਿਛਲੇ ਸਵੇ ਸੱਜਣੋ ਬਹੁਤ ਚੰਗਾ ਕੱਦ ਕਾਠਾ ਐਤਕੀ ਵੀ ਵੀਰ ਹਰੀ ਕਹਿੰਦੇ ਕੋਈ ਸੌਦਾ ਵੀ ਕਰ ਲਿਆ ਪਛਵਾ ਕੇ ਵੀ ਦੇ ਦੇਾਂਗੇ 10 ਦਿਨ ਪਏ ਆ ਧੰਨਵਾਦ ਸ਼ੋਰ